ਬਹੁਤ ਵਧੀਆ ਜੀ। ਆਵੇ ਆ ਬਚਾਇਆ ਉਹਨਾਂ ਨੇ। ਗਿਆਰਾਂ ਹਜ਼ਾਰ ਦਾ ਕਰੰਟ ਲੱਗਾ ਸੀ
ਹੂੰ
ਮੰਡੀ ਦੇ, ਦਾਣਾ ਮੰਡੀ ਦੇ ਵਿੱਚ, ਤੇ ਕੋਈ ਹਾਂ ਕੋਈ ਕਹਿੰਦਾ ਨਹੀਂ ਵੀ ਬਾਜੂਗਾ, ਤੇ ਉਹ ਉਹਨਾਂ ਮਾਲਕਾਂ ਹੀ ਬਚਾਇਆ।
ਕਰੰਟ ਲੱਗਾ। ਹੂੰ ਕੀ ਬਾਤ ਹੈ।
ਆ ਹੁਣ ਤੁਹਾਡੇ ਵਿੱਚ ਬੈਠਾ, ਇਹਦੇ ਉੱਤੇ ਹੋਰ ਕੀ ਹੈ? ਇਹਦੇ ਉੱਤੇ ਤਾਂ ਕੁਛ ਨਹੀਂ ਹੈ।
ਸ਼ਾਇਦ ਜਿੱਥੇ ਡਾਕਟਰਾਂ ਦੀ ਸਾਇੰਸ ਖਤਮ ਹੋ ਜਾਂਦੀ, ਉੱਥੇ ਫਿਰ ਬਾਬਾ ਜੀ ਦਾ ਕਰਿਸ਼ਮਾ ਸ਼ੁਰੂ ਹੁੰਦਾ।
ਤੁਹਾਨੂੰ ਦੱਸੀ ਆ ਵੀ ਗਿਆਰਾਂ ਘਰ ਦਾ ਕਰੰਟ ਜਿਹੜਾ ਉਹ ਆਪਣੇ ਕੋਲ ਨਹੀਂ ਝੱਲਿਆ ਜਾਂਦਾ, ਤੇ ਗਿਆਰਾਂ ਹਜ਼ਾਰ ਦਾ ਕਰੰਟ ਆ
ਬੱਲੇ ਬੱਲੇ ਬੱਲੇ
ਦਾਣਾ ਮੰਡੀ ਦੇ ਵਿੱਚ। ਆਹ ਦੀਵਾਲੀ ਛੱਡ ਕੇ ਪਿਛਲੀ ਦੀਵਾਲੀ ਤੋਂ ਇੱਕ ਦਿਨ ਰਹਿੰਦੇ ਆ,
ਬੱਲੇ ਬੱਲੇ ਬੱਲੇ।
ਤੇ ਇਹਦੇ ਉੱਤੇ ਤਾਂ ਹੋਰ ਕੁਛ ਨਹੀਂ ਨਾ ਹੈਗਾ।
ਹੂੰ
ਹਾਂ ਗੱਲ ਹੈ,
ਜੋ ਮੰਗਦੇ ਆ ਬਾਬਾ ਜੀ ਦਾ ਤਾਂ ਸਾਰੇ ਝੋਲੀਆਂ ਭਰਾ ਰਹੇ ਆ, ਪਰ ਅ, ਆਪਾਂ ਦੇਖਦੇ ਆ ਤਸਵੀਰਾਂ, ਇੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਆਪਣੇ 'ਚ ਕਮੀ ਹੈ, ਆਪਣੇ 'ਚ ਕਮੀ ਹੈ, ਮਾਲਕ 'ਚ ਕੋਈ ਕਮੀ ਨਹੀਂ ਹੈਗੀ।
ਹਾਂ, ਮਾਲਕ 'ਚ ਕੋਈ ਕਮੀ ਨਹੀਂ, ਮਾਲਕ ਤੇ ਡਾਢਾ ਵੱਡਾ।
ਹੁਣ ਤੇਰੇ ਕੋਲ ਦਸ ਰੁਪਈਏ ਮੈਂ ਲਏ ਆ, ਠੀਕ ਹੈ ਨਾ, ਤੇ ਮੈਨੂੰ ਫਿਕਰ ਆ ਵੀ ਮੈਂ ਦੇਣੇ ਆ, ਹੈਂ, ਤੇ ਇਹ ਇਹਦੇ ਭੰਡਾਰੇ ਖੁੱਲ੍ਹੇ ਹੀ ਆ, ਜਿੰਨਾ ਮਰਜ਼ੀ ਲੈ ਜਾਓ ਨਾ, ਕੁਛ ਨਹੀਂ।
ਹੂੰ ਖੁੱਲੇ ਹੀ ਆ, ਇਹ ਦਈ ਜਾਂਦਾ, ਲੈਂਦਾ ਕੁਛ ਨਹੀਂ।
ਆਪ ਆਪਾਂ
ਉਹ ਇੱਕ ਇੱਕ ਕਿੱਸਾ ਸ਼ੇਅਰ ਕੀਤਾ ਸੀ ਕਿਸੇ ਨੇ, ਗੱਲ ਕੀਤੀ ਸੀ ਡਾਕਟਰ ਬਾਬਾ ਜੀ, ਅ, ਜੇ ਕਿਸੇ ਨੇ ਘੰਟਾ ਵੀ ਸਾਹ ਲੈਣਾ ਹੋਵੇ, ਹਜ਼ਾਰਾਂ ਰੁਪਏ ਦਾ ਬਿੱਲ ਬਣਾ ਦਿੰਦੇ ਵੈਂਟੀਲੇਟਰ ਤੇ, ਮਾਲਕ ਨੇ ਖੁੱਲੇ ਛੱਡੇ ਆ।
ਇੱਕ ਇੱਕ ਸ਼ੈ ਦੇ ਸਕਦੇ ਆ, ਤੇ ਇਹ ਤਾਂ ਹੈ ਹੀ ਆ। ਹੁਣ ਇਹ ਵੇਖ ਲਓ ਵੀ ਹੁਣ ਆਪਾਂ ਕੁਛ ਦੇ ਨਹੀਂ ਸਕਦੇ, ਆਪਾਂ ਸਿਰਫ ਇੱਕ ਸ਼ੈ ਦੇ ਸਕਦੇ ਹਾਂ, ਸਿਰਫ ਵਾਹਿਗੁਰੂ ਦੇ ਸਕਦੇ ਹਾਂ, ਜੋ ਆਪਾਂ ਜਪਦੇ ਹਾਂ ਸਿਰਫ ਉਹ ਹੀ ਆ, ਹੈਂ।
ਹੂੰ ਹੂੰ ਹੂੰ
ਉਦੋਂ ਉੱਤੇ ਤੇ ਨਹੀਂ ਨਾ ਕੁਛ ਹੈਗਾ, ਤੇ ਹੋਰ ਤੇ ਉਹਦਾ ਸਾਰਾ ਕੁਛ ਹੀ ਆ।
ਕੀ ਬਾਤ।
ਆਹ ਲੀੜਾ ਕੱਪੜਾ ਜੋ ਕੁਛ ਆ ਸਾਰਾ ਕੁਛ ਉਹਦਾ ਆ, ਆਹ ਸਰੀਰ ਵੀ ਉਹਦਾ ਆ।
ਅਸੀਂ ਗੱਲਬਾਤ ਕਰਦੇ ਸੀਗੇ ਅ, ਜਦੋਂ ਸੰਗਤ ਨਾਲ, ਕਹਿੰਦੇ ਕਿ ਬੱਚੇ ਜਿਹੜੇ ਨਸ਼ੇ ਕਰਦੇ ਸੀ, ਨਸ਼ੇ ਕਰਨੇ ਛੱਡਤੇ। ਨੌਜਵਾਨ ਜਿਹੜੇ ਨੇ ਇਸ ਤਰੀਕੇ ਨਾਲ ਜਦੋਂ ਪਹੁੰਚਦੇ ਆ, ਬਜ਼ੁਰਗ ਮਾਤਾਵਾਂ ਤੁਹਾਡੇ ਨਾਲ ਬੈਠੀਆਂ, ਇਸ ਤਰੀਕੇ ਦੀ ਸੇਵਾ ਨਿਭਾਉਂਦੀਆਂ, ਫਿਰ ਸਕੂਨ ਮਿਲਦਾ ਮਨ ਨੂੰ ਜਾ ਕੇ ਕਿ ਯਾਰ ਇਹ ਕੈਸੀ ਸੰਗਤ ਨੇ। ਅ,
ਸਵੇਰੇ ਵੇਖ ਲਓ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਵੇਰੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ,
ਹੂੰ ਹਾਂ ਹਾਂ
ਤੇ ਇੱਕ ਵਜੇ ਆਪੇ ਉਠਾ ਦਿੰਦਾ ਮਾਲਕ।
ਹੂੰ ਹੂੰ
ਇਹਦੇ ਉੱਤੇ ਹੋਰ ਕੀ ਹੈ? ਜਿਹੜਾ ਇੱਕ ਵਜੇ ਉਠਾ ਕੇ ਆਪਦੇ ਦਰਬਾਰ 'ਚ ਲੈ ਆਉਂਦਾ, ਇਹਦੇ ਉੱਤੇ ਤਾਂ ਨਹੀਂ ਨਾ ਕੁਛ ਹੈਗਾ।
ਕੀ ਬਾਤ ਹੈ।
ਗੱਲ ਤਾਂ ਇਹ ਹੈ ਨਾ, ਸਾਰਾ ਕੁਛ ਦੇਣ ਦਿਆ ਉਹ
ਇਹ ਦਈ ਜਾਂਦਾ, ਲੈਂਦਾ ਕੁਛ ਨਹੀਂ।
ਨਾ, ਕੁਛ ਨਹੀਂ। ਆਪ ਆਪਾਂ
ਉਹ ਇੱਕ ਇੱਕ ਕਿੱਸਾ ਸ਼ੇਅਰ ਕੀਤਾ ਸੀ ਕਿਸੇ ਨੇ, ਗੱਲ ਕੀਤੀ ਸੀ ਡਾਕਟਰ ਬਾਬਾ ਜੀ, ਅ, ਜੇ ਕਿਸੇ ਨੇ ਘੰਟਾ ਵੀ ਸਾਹ ਲੈਣਾ ਹੋਵੇ, ਹਜ਼ਾਰਾਂ ਰੁਪਏ ਦਾ ਬਿੱਲ ਬਣਾ ਦਿੰਦੇ ਵੈਂਟੀਲੇਟਰ ਤੇ, ਮਾਲਕ ਨੇ ਖੁੱਲੇ ਛੱਡੇ ਆ।
ਇੱਕ ਇੱਕ ਸ਼ੈ ਦੇ ਸਕਦੇ ਹਾਂ, ਤੇ ਇਹ ਤਾਂ ਹੈ ਹੀ ਆ। ਹੁਣ ਇਹ ਵੇਖ ਲਓ ਵੀ ਹੁਣ ਆਪਾਂ ਕੁਛ ਦੇ ਨਹੀਂ ਸਕਦੇ, ਆਪਾਂ ਸਿਰਫ ਇੱਕ ਸ਼ੈ ਦੇ ਸਕਦੇ ਹਾਂ, ਸਿਰਫ ਵਾਹਿਗੁਰੂ ਦੇ ਸਕਦੇ ਹਾਂ, ਜੋ ਆਪਾਂ ਜਪਦੇ ਹਾਂ ਸਿਰਫ ਉਹ ਹੀ ਆ, ਹੈਂ।
ਹੂੰ ਹੂੰ ਹੂੰ
ਉਦੋਂ ਉੱਤੇ ਤੇ ਨਹੀਂ ਨਾ ਕੁਛ ਹੈਗਾ, ਤੇ ਹੋਰ ਤੇ ਉਹਦਾ ਸਾਰਾ ਕੁਛ ਹੀ ਆ।
ਕੀ ਬਾਤ।
ਆਹ ਲੀੜਾ ਕੱਪੜਾ ਜੋ ਕੁਛ ਆ ਸਾਰਾ ਕੁਛ ਉਹਦਾ ਆ, ਆਹ ਸਰੀਰ ਵੀ ਉਹਦਾ ਆ।
ਅਸੀਂ ਗੱਲਬਾਤ ਕਰਦੇ ਸੀਗੇ ਅ, ਜਦੋਂ ਸੰਗਤ ਨਾਲ, ਕਹਿੰਦੇ ਕਿ ਬੱਚੇ ਜਿਹੜੇ ਨਸ਼ੇ ਕਰਦੇ ਸੀ, ਨਸ਼ੇ ਕਰਨੇ ਛੱਡਤੇ। ਨੌਜਵਾਨ ਜਿਹੜੇ ਨੇ ਇਸ ਤਰੀਕੇ ਨਾਲ ਜਦੋਂ ਪਹੁੰਚਦੇ ਆ, ਬਜ਼ੁਰਗ ਮਾਤਾਵਾਂ ਤੁਹਾਡੇ ਨਾਲ ਬੈਠੀਆਂ, ਇਸ ਤਰੀਕੇ ਦੀ ਸੇਵਾ ਨਿਭਾਉਂਦੀਆਂ, ਫਿਰ ਸਕੂਨ ਮਿਲਦਾ ਮਨ ਨੂੰ ਜਾ ਕੇ ਕਿ ਯਾਰ ਇਹ ਕੈਸੀ ਸੰਗਤ ਨੇ। ਅ,
ਸਵੇਰੇ ਵੇਖ ਲਓ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਵੇਰੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ,
ਹੂੰ ਹਾਂ ਹਾਂ
ਤੇ ਇੱਕ ਵਜੇ ਆਪੇ ਉਠਾ ਦਿੰਦਾ ਮਾਲਕ।
ਹੂੰ ਹੂੰ
ਇਹਦੇ ਉੱਤੇ ਹੋਰ ਕੀ ਹੈ? ਜਿਹੜਾ ਇੱਕ ਵਜੇ ਉਠਾ ਕੇ ਆਪਦੇ ਦਰਬਾਰ 'ਚ ਲੈ ਆਉਂਦਾ, ਇਹਦੇ ਉੱਤੇ ਤਾਂ ਨਹੀਂ ਨਾ ਕੁਛ ਹੈਗਾ।
ਕੀ ਬਾਤ ਹੈ।
ਗੱਲ ਤਾਂ ਇਹ ਹੈ ਨਾ, ਸਾਰਾ ਕੁਛ ਦੇਣ ਦਿਆ ਉਹ।